ਐਡਵੋਕੇਟ ਜੋਤੀਪਾਲ ਭੀਮ, ਜੋ ਕਿ ਪਠਾਨਕੋਟ ਦੇ ਮਸ਼ਹੂਰ ਵਕੀਲ ਨੇ, ਉਹਨਾਂ ਦੇ ਬੇਟੇ ਨਾਲ ਫਰਵਰੀ ਮਹੀਨੇ ਕੁਝ ਲੋਕਾਂ ਵੱਲੋਂ ਮਾਰਕੁੱਟ ਕੀਤੀ ਗਈ, ਜਿਸ ਦੇ ਬਾਅਦ ਜੋਤੀਪਾਲ ਭੀਮ ਵੱਲੋਂ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਅਤੇ ਪੁਲਿਸ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ। ਪਰ ਤਫਤੀਸ਼ ਦੌਰਾਨ ਜੋਤੀਪਾਲ ਭੀਮ ਦਾ ਆਰੋਪ ਹੈ ਕਿ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਵੱਲੋਂ ਸਬੂਤਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਚਲਦੇ ਅੱਜ ਜੋਤੀਪਾਲ ਭੀਮ ਵੱਲੋਂ ਪਠਾਨਕੋਟ ਸਿਟੀ ਦੇ ਡੀਐਸਪੀ ਨਾਲ ਮੁਲਾਕਾਤ ਕਰ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਉਹਨਾਂ ਤੋਂ ਮੰਗ ਕੀਤੀ ਗਈ ਕਿ ਇਸ ਸਾਰੇ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਸੱਚ ਸਾਹਮਣੇ ਆ ਸਕੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਸਰ, ਮੈਂ ਡਿਪਟੀ ਸਾਹਿਬ ਨੂੰ ਮਿਲਿਆ ਜੀ। ਡਿਪਟੀ ਸਾਹਿਬ ਨੂੰ ਮਿਲਣ ਦਾ ਮੇਰਾ ਕਾਰਨ ਹੈ, ਸਾਰੇ ਸ਼ਹਿਰ ਨੂੰ ਪਤਾ ਮੈਂ ਸਮਾਜ ਸੇਵਕ ਹਾਂ ਔਰ ਗਰੀਬ ਤੇ ਆਮ ਲੋਕਾਂ ਦੀ ਆਵਾਜ਼ ਗੱਲ ਗੱਲ ਕਰਨਾ ਔਰ ਨਿਆਂ ਦਿਵਾਉਣ ਦੀ ਕੋਸ਼ਿਸ਼ ਕਰਨਾ। ਮੈਂ ਪ੍ਰੈਕਟਿਸ ਲਾਇਰ ਹਾਂ, ਮੈਂ ਹਰ ਰੋਜ਼ ਕੋਰਟ ਦੇ ਵਿੱਚ ਕੰਮ ਕਰਨਾ ਪਿਛਲੇ ਚੌਦਾਂ ਸਾਲ ਤੋਂ। ਮੇਰੇ ਬੇਟੇ ਤੇ ਅਟੈਕ ਹੋਇਆ ਸੀ ਬਾਰਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਨੂੰ, ਬਹੁਤ ਜ਼ਿਆਦਾ ਗੰਭੀਰ ਸੱਟਾਂ ਮਾਰੀਆਂ, ਲੇਕਿਨ ਮੈਂ ਕਾਨੂੰਨ ਤੇ ਵਿਸ਼ਵਾਸ ਸੀ, ਮੈਂ ਚੁੱਪ ਰਿਹਾ, ਮੈਂ ਵਿਸ਼ਵਾਸ ਕਰਦਾ ਰਿਹਾ। ਪਰ ਇੱਕ ਥਾਣੇਦਾਰ ਆ ਜਿਹੜਾ ਵਿਪਨ ਕੁਮਾਰ ਆ, ਉਹਦਾ ਬੇਟਾ ਅਰਸ਼ਦੀਪ ਸਿਰਫ ਉ- ਉਰਫ ਮੁੰਨਾ, ਜਿਹਨੇ ਕਈ ਗੈਂਗਸਟਰ ਬੁਲਾਏ ਸੀ ਅਟੈਕ ਕਰਨ ਵਾਸਤੇ, ਮੇਨ ਜੜ ਉਹੀ ਸੀ। ਔਰ ਉਹਨੇ ਗੈਂਗਸਟਰ ਬੁਲਾ ਕੇ ਮੇਰੇ ਬੱਚੇ ਤੇ ਬਹੁਤ ਗੰਭੀਰ ਸੱਟਾਂ ਮਾਰੀਆਂ ਸੀ। ਉਹਦੀ ਸੀਸੀਟੀਵੀ ਫੁਟੇਜ ਸੀ, ਕਿਉਂਕਿ ਸਿੰਬਲ ਚੌਂਕ ਦੇ ਵਿੱਚ ਅਟੈਕ ਹੋਇਆ, ਸਾਹਮਣੇ ਪੁਲਿਸ ਚੌਂਕੀ, ਉੱਥੇ ਕੈਮਰੇ ਲੱਗੇ ਹੋਏ ਆ। ਫਰਿੰਗੋ ਬਾਰ ਦੇ ਬਾਹਰ ਅਟੈਕ ਹੋਇਆ, ਉੱਥੇ ਕੈਮਰੇ ਲੱਗੇ ਹੋਏ ਆ। ਸਾਰੀ ਦੀ ਸਾਰੀਆਂ ਵੀਡੀਓ ਇਹਨਾਂ ਨੇ ਪੁਲਿਸ ਨਾਲ ਮਿਲ ਕੇ ਜਿਹੜੀ ਉਹ ਡਿਲੀਟ ਕੀਤੀ, ਪੁਲਿਸ ਨੇ ਪੇਸ਼ ਨਹੀਂ ਕੀਤੀਆਂ। ਮੈਂ ਪੁਲਿਸ ਦੇ ਭਰੋਸੇ ਤੇ ਰਹਿ ਗਿਆ, ਲੇਕਿਨ ਡੀਐਸਪੀ ਮੈਨੂੰ ਧਮਕੀਆਂ ਲਾ- ਆਪਣਾ ਜਿਹੜਾ ਧਮਕੀਆਂ ਲਾਉਂਦਾ ਰਿਹਾ ਐਸਆਈ ਵਿਪਨ ਕੁਮਾਰ ਕਿ ਆਪਾਂ ਡਿਲੀਟ ਕਰਾ ਦਾਂਗੇ, ਛੇੜਛਾੜ ਕਰਦਾ ਰਿਹਾ, ਅਸੀਂ ਫਿਰ ਵੀ ਚੁੱਪ ਰਹੇ। ਕੋਈ ਨਹੀਂ, ਸਾਨੂੰ ਕਾਨੂੰਨ ਤੇ ਭਰੋਸਾ ਆਇਆ, ਕਿਉਂਕਿ ਅਸੀਂ ਕਾਨੂੰਨ ਲੋਕਾਂ ਨੂੰ ਕਹਿੰਦੇ ਨਿਆਂ ਦਿਵਾਓ। ਬਟ ਹੁਣ ਕੀ ਕੀਤਾ ਇਹਨੇ? ਇਹਨੇ ਪਰਸੋਂ ਇੱਕੀ ਤਰੀਕ ਨੂੰ ਆ ਕੇ ਕੋਰਟ ਦੇ ਵਿੱਚ ਥਰਡ ਫਲੋਰ ਤੇ ਮੈਨੂੰ ਕਈ ਲੋਕਾਂ ਦੀ ਹਾਜ਼ਰੀ 'ਚ, ਜਿੱਥੇ ਕਈ ਹੋਰ ਭਰਾ ਖੜੇ ਸੀ, ਮੈਨੂੰ ਧਮਕੀ ਲਾਈ ਆ, ਜੇ ਤੂੰ ਰਾਜੀਨਾਮਾ ਨਾ ਕੀਤਾ, ਤੇਰੇ ਮੁੰਡੇ ਨੂੰ ਜਿਹੜਾ ਸੁਜਾਨਪੁਰ ਦੇ ਵਿੱਚ ਕੋਈ ਕਤਲ ਹੋਇਆ ਉੱਥੇ ਫਸਾਵਾਂਗਾ, ਚਿੱਟੇ ਦੇ ਕੇਸ 'ਚ ਫਸਾਵਾਂਗੇ। ਔਰ ਇਸ ਤੋਂ ਬਾਅਦ ਇਹਨੇ ਸੇਮ ਗੱਲ ਬਾਰ ਦੇ ਪ੍ਰਧਾਨ ਨਾਲ ਕੀਤੀ, ਹੋਰਾਂ ਲੋਕਾਂ ਨਾਲ ਵੀ ਕੀਤੀ, ਜਿਹਦੇ ਨਾਲ ਮੈਨੂੰ ਬਹੁਤ ਮਹਿਸੂਸ ਹੋਇਆ ਕਿ ਇਹਨਾਂ ਅਫਸਰਾਂ ਨੇ ਪਹਿਲਾਂ ਪਲਾਨ ਬਣਾਏ ਦੇ ਆ, ਕਿਹੜੇ ਬੱਚੇ ਫਸਾਣੇ ਆ ਚਿੱਟੇ 'ਚ, ਕਿਹੜੇ ਬੱਚੇ ਰੱਖਣੇ ਆ, ਕਿਹੜੇ ਬੱਚੇ ਕਤਲਾਂ 'ਚ ਫਸਾਣੇ। ਤਾਂ ਹੀ ਸਾਡੇ ਗਰੀਬ ਲੋਕ ਰੋਂਦੇ ਆ ਵੀ ਸਾਨੂੰ ਝੂਠੇ ਫਸਾ ਦਿੱਤਾ। ਚਿੰਤਾ ਦਾ ਵਿਸ਼ਾ ਆ ਵਿਪਨ ਕੁਮਾਰ, ਜਿਹੜਾ ਲੰਬੇ ਸਮੇਂ ਤੋਂ ਪਠਾਨਕੋਟ ਦੇ ਵਿੱਚ ਤੈਨਾਤ ਆ। ਮੈਂ ਮੰਗ ਕਰਨਾ, ਮੈਂ ਡੀਜੀਪੀ ਸਾਹਿਬ ਨੂੰ ਇੰਟੀਮੇਸ਼ਨ ਦੇ ਦਿੱਤੀ ਆ, ਹਿਊਮਨ ਰਾਈਟਸ ਨੂੰ ਇੰਟੀਮੇਸ਼ਨ ਦੇ ਦਿੱਤੀ ਕੱਲ ਦੀ ਮੈਂ, ਜਦੋਂ ਮੈਨੂੰ ਇਹਨਾਂ ਨੇ ਧਮਕੀ ਲਾਈ ਆ। ਔਰ ਨਾਲ ਦੇ ਨਾਲ ਮੈਂ ਸ਼ਡਿਊਲ ਕਾਸਟ ਕਮਿਸ਼ਨ ਨੂੰ ਇੰਟੀਮੇਸ਼ਨ ਦਿੱਤੀ ਆ, ਐਸਐਸਪੀ ਸਾਹਿਬ ਨੂੰ ਮੈਂ ਭੇਜ ਦਿੱਤੀ ਆ, ਡੀਐਸਪੀ ਸਾਹਿਬ ਨੂੰ ਵੀ ਮਿਲਿਆ ਕਿ ਇਸ ਤਰੀਕੇ ਦੇ ਜਿਹੜੇ ਅਫਸਰ ਆ ਇਹ ਰਹਿਣ ਦੇ ਲਾਇਕ ਹੈਗੇ ਪਠਾਨਕੋਟ 'ਚ? ਇਹ ਲੰਬੇ ਸਮੇਂ 'ਚ ਕਿਉਂ ਤੈਨਾਤ ਆ? ਅਸੀਂ ਹਾਈ ਕੋਰਟ ਗਏ ਹੋਏ ਆ, ਹਾਈ ਕੋਰਟ ਨੇ ਵੀ ਵਿਪਨ ਕੁਮਾਰ ਦਾ ਜਿਹੜਾ ਵੇਰਵਾ ਮੰਗਿਆ, ਇਸੇ ਕਰਕੇ ਮਿਲਿਆ। ਮੈਂ ਕੰਪਲੇਂਟ ਕੀਤੀ ਆ ਕਿ ਜਿਸ ਤਰੀਕੇ ਨਾਲ ਮੈਨੂੰ ਧਮਕੀ ਲਗਾਈ ਆ ਔਰ ਹੋਰਾਂ ਨਾਲ ਗੱਲਾਂ ਕੀਤੀਆਂ, ਕਹਿੰਦਾ ਮੈਂ ਐਡੀਟਿੰਗ ਵੀਡੀਓ ਬਣਾਇਆ, ਮੈਂ ਵਾਇਰਲ ਕਰ ਲਾਂਗਾ। ਕਿੰਨੇ ਕਿੰਨੇ ਪਲਾਨ ਬਣਾਏ, ਕਿਹੜੇ ਕਿਹੜੇ ਪੁਲਿਸ ਅਫਸਰ ਇਹਨਾਂ ਰਲੇ ਹੋਏ ਆ।
ਔਰ ਉਸ ਕਰਕੇ ਮੈਂ ਡੀਐਸਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਆ। ਜੇ ਮੇਰਾ ਨਾ ਨਿਆਂ ਮਿਲਿਆ, ਅੱਜ ਮੇਰਾ ਸਮਾਜ ਇਕੱਠਾ ਸ਼ੁਰੂ ਹੋਣਾ ਹੋ ਗਿਆ, ਮੈਂ ਇੰਟੀਮੇਸ਼ਨ ਦੇ ਦਿੱਤੀ ਆ। ਮੈਂ ਪਠਾਨਕੋਟ ਤੇ ਬੰਦ ਕਰਾਂਗਾ ਕਰਾਂਗਾ ਪੂਰੇ ਪੰਜਾਬ ਨੂੰ ਬੰਦ ਕਰਾਂਗਾ ਔਰ ਦੱਸਾਂਗਾ ਕਿਸ ਤਰੀਕੇ ਨਾਲ ਆਮ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਆ, ਪੰਜਾਬ ਦੇ ਵਿੱਚ ਕਿਹੜੇ ਕਿਹੜੇ ਪੁਲਿਸ ਅਫਸਰ ਇਨਵੋਲਵ ਆ। ਮੈਂ ਕਦੀ ਪੁਲਿਸ ਦੇ ਵਿਰੁੱਧ ਨਹੀਂ ਬੋਲਿਆ, ਹਮੇਸ਼ਾ ਪੁਲਿਸ ਦਾ ਸਾਥ ਦਿੱਤਾ। ਤੁਸੀਂ ਜਾਣਦੇ ਹੋ, ਮੈਂ ਨਸ਼ੇ ਵਿਰੁੱਧ ਸਭ ਤੋਂ ਜ਼ਿਆਦਾ ਰੈਲੀਆਂ ਕੀਤੀਆਂ। ਆਪਾਂ ਇਮੀਡੀਏਟਲੀ ਬੁਲਾ ਕੇ ਜਿਹੜਾ ਐਕਸ਼ਨ ਹੁੰਦਾ ਇੱਥੇ ਕਰਾਂਗੇ ਔਰ ਅਸੀਂ ਸੀਸੀਟੀਵੀ ਫੁਟੇਜ ਕੱਢਾਂਗੇ ਮਲਕਪੁਰ ਕੋਰਟ ਦੀਆਂ, ਕੱਢੋ, ਕਿਉਂਕਿ ਉਹ ਸੱਚਾਈ ਆ, ਉੱਥੇ ਸਭ ਆਏ ਨਾ। ਵਿਪਨ ਕੁਮਾਰ ਵੀਹ ਤਰੀਕ ਨੂੰ ਵੀ ਉੱਥੇ ਗਿਆ, ਸਾਡੇ ਪ੍ਰਧਾਨ ਨਾਲ ਗੱਲ ਕੀਤੀ ਸੇਮ, ਔਰ ਮੇਰੇ ਨਾਲ ਵੀ ਕੀਤੀ, ਹੋਰਾਂ ਨਾਲ ਵੀ ਕੀਤੀ। ਦੋਸਤੋ, ਜੇ ਸਾਨੂੰ ਨਿਆਂ ਨਾ ਮਿਲਿਆ ਤੇ ਫਿਰ ਅਸੀਂ ਧਰਨੇ ਲਾਵਾਂਗੇ। ਪਠਾਨਕੋਟ ਦੇ ਵਿੱਚ ਕਿੰਨੀਆਂ ਕੰਪਲੇਂਟਾਂ, ਕਿੰਨੇ ਸ਼ਡਿਊਲ ਕਾਸਟ ਗਰੀਬ ਲੋਕਾਂ ਦੇ ਕਤਲ ਹੋਏ ਆ, ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਉਹਨਾਂ ਦੇ ਪਰਚੇ ਕੈਂਸਲ ਹੋ ਜਾਂਦੇ ਆ, ਕਿੰਨੇ ਲੋਕ ਥਾਣੇ ਧੱਕੇ ਖਾਂਦੇ, ਨਿਆਂ ਨਹੀਂ ਮਿਲਦਾ। ਇਸ ਕਰਕੇ ਹੁਣ ਮੈਨੂੰ ਸੜਕ ਤੇ ਆਣਾ ਪਿਆ, ਕਿਉਂਕਿ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਔਰ ਭਗਤ ਸਿੰਘ ਦੀ ਆਵਾਜ਼ ਆ ਕਿ ਸੰਘਰਸ਼ ਕਰਨਾ ਆ ਨਿਆਂ ਦੇ ਨਾਲ, ਕਾਨੂੰਨ ਦੇ ਨਾਲ। ਮੈਂ ਇਹਨੂੰ ਕਾਨੂੰਨ ਦਾ ਪਾਠ ਹੁਣ ਪੜ੍ਹਾ ਕੇ ਛੱਡਾਂਗਾ। ਜੇ ਇਹਨੂੰ ਨਿਆਂ ਨਾ ਮਿਲਿਆ, ਜੇ ਪੁਲਿਸ ਨੇ ਫੇਰ ਪੁਲਿਸ ਦੀ ਮਦਦ ਕੀਤੀ, ਤੇ ਫਿਰ ਲੋਕੋ ਥਾਣੇ ਜਾਣਾ ਬੰਦ ਕਰ ਦਿਓ, ਕਿਉਂਕਿ ਉੱਥੇ ਪੁਲਿਸ ਆ। ਔਰ ਵਕੀਲ ਭਰਾਵਾਂ ਨੂੰ ਵੀ ਬੇਨਤੀ, ਇੱਕ ਵਕੀਲ ਆ, ਕਿ ਫਿਰ ਪੁਲਿਸ ਦੇ ਵਿਰੁੱਧ ਕੇਸ ਨਾ ਲੜਿਓ, ਤੁਹਾਡੇ ਬੱਚਿਆਂ ਨੂੰ ਫਸਾ ਦੇਣਗੇ। ਜੇ ਇਹਨਾਂ ਦੇ ਬੱਚਿਆਂ ਦੇ ਨਾਂ ਆਣਗੇ, ਬੜਾ ਸੀਰੀਅਸ ਮੈਟਰ ਹੈ। ਗਰੀਬ ਲੋਕੋ, ਫਿਰ ਵਕੀਲੀ ਨਾ ਕਰਿਓ, ਖਤਰਾ ਆ ਫਿਰ ਤੁਹਾਨੂੰ ਇਹਨਾਂ ਪੁਲਿਸ ਅਫਸਰਾਂ ਕੋਲੋਂ ਜਿਹੜੇ ਖੁਦ ਫਸਾਉਣ ਦੀਆਂ ਯੋਜਨਾਵਾਂ ਬਣਾ ਰਿਹਾ। ਕਿਹੜੇ ਕਿਹੜੇ ਇਹਦੇ ਨਾਲ ਵਿਪਨ ਦੇ, ਇਹਦੇ ਸਾਰੇ ਮੋਬਾਈਲ ਟਰੇਸ ਕਰੋ, ਕਿਹੜੇ ਕਿਹੜੇ ਪੁਲਿਸ ਅਫਸਰ ਨਾਲ ਇਹਨੇ ਗੱਲ ਕੀਤੀ ਆ, ਕਿੱਥੋਂ ਕਿੱਥੋਂ ਇਹਨੇ ਵੀਡੀਓ ਲੈ ਰਿਹਾ, ਕਿੱਥੋਂ ਕਿੱਥੋਂ ਕੀ ਕਰ ਰਿਹਾ। ਚਿੰਤਾ ਦਾ ਵਿਸ਼ਾ ਆ ਇਹ ਮੇਰਾ ਨਹੀਂ। ਜੇ ਮੈਂ ਇੰਨਾ ਆਕਰੋਸ਼ ਹੁੰਦਾ ਤਾਂ ਛੇ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਪਰ ਮੈਂ ਛੇ ਮਹੀਨੇ ਚੁੱਪ ਰਿਹਾ ਕਿਉਂਕਿ ਮੈਨੂੰ ਨਿਆਂ ਤੇ ਭਰੋਸਾ ਸੀ। ਇਹਨੇ ਵੱਡੇ ਅਫਸਰਾਂ ਨੂੰ ਪੈਸੇ ਦੇ ਕੇ, ਕਈਆਂ ਨੂੰ ਰਿਸ਼ਵਤ ਦੇ ਕੇ ਮੇਰੇ ਪ- ਪਰਚੇ ਦੇ ਛੇੜਛਾੜ ਕੀਤੀ ਆ, ਪਰ ਮੈਂ ਫਿਰ ਵੀ ਨਿਆਂ ਤੇ ਯਕੀਨ ਕਰਨਾ। ਨਿਆਂ ਨਾ ਮਿਲਿਆ ਤੇ ਵਿਰੋਧ ਹੋਏਗਾ ਜੀ। ਜੈ ਭੀਮ ਭਾਰਤ।